ਰੰਧਾਵਾ ਜਿੰਦਾਬਾਦ, ਗੁਰਦੀਪ ਰੰਧਾਵਾ ਜਿੰਦਾਬਾਦ।
ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਸਰਹੱਦੀ ਪਿੰਡ ਮਾਲੇ ਮੂਹਾਂ ਵਿਖੇ ਬਲਾਕ ਪ੍ਰਧਾਨ ਨਿਰਮਲ ਸਿੰਘ ਦੋਸਤਪੁਰ ਦੀ ਪ੍ਰੇਰਣਾ ਸਦਕਾ ਪਿਛਲੇ 30 ਸਾਲਾਂ ਤੋਂ ਕੱਟੜ ਅਕਾਲੀ ਦਲ ਦੇ ਸਾਬਕਾ ਸਰਪੰਚ ਸਰਦੂਲ ਮਸੀਹ ਸਮੇਤ ਚਾਰ ਪੰਚਾਇਤ ਮੈਂਬਰਾਂ ਨੇ ਦਲੇਰ ਸਿੰਘ ਕਾਹਲੋਂ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਸਾਬਕਾ ਸਰਪੰਚ ਸਰਦੂਲ ਮਸੀਹ ਵੱਲੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਆਪਣੇ ਗ੍ਰਹਿ ਵਿਖੇ ਮਸੀਹ ਸਤਸੰਗ ਕਰਵਾਇਆ। ਪਾਦਰੀ ਪ੍ਰਗਟ ਸਿੰਘ ਵੱਲੋਂ ਆਮ ਆਦਮੀ ਪਾਰਟੀ ਦੀ ਚੜ੍ਹਦੀ ਕਲਾ ਅਤੇ ਹਲਕਾ ਆਗੂ ਗੁਰਦੀਪ ਸਿੰਘ ਰੰਧਾਵਾ ਦੀ ਤਰੱਕੀ ਤੇ ਤੰਦਰੁਸਤੀ ਲਈ ਪ੍ਰਭੂ ਯਿਸੂ ਮਸੀਹ ਦੇ ਅੱਗੇ ਪ੍ਰਾਰਥਨਾ ਕੀਤੀ ਗਈ। ਇਸ ਮੀਟਿੰਗ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਵੱਲੋਂ ਮੀਟਿੰਗ ਨੂੰ ਸੰਬੋਧਨ ਕਰਦਿਆਂ ਆਪਣੀ ਪਾਰਟੀ ਦੀਆਂ ਹੁਣ ਤੱਕ ਦੀਆਂ ਉਪਲਬਧੀਆਂ ਗਿਣਾਈਆਂ ਗਈਆਂ ਅਤੇ ਜੋ ਲੋਕ ਸਭਾ ਚੋਣਾਂ ਕੁਝ ਕੁ ਮਹੀਨੇ ਬਾਅਦ ਆ ਰਹੀਆਂ ਹਨ, ਉਹਨਾਂ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਵੱਧ ਤੋਂ ਵੱਧ ਵੋਟਾਂ ਪਾ ਕੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਸੁਪਨਾ 13-0 ਦਾ ਹੈ, ਉਸ ਨੂੰ ਪੂਰਾ ਕਰਨ ਲਈ ਪ੍ਰੇਰਿਤ ਕੀਤਾ ਗਿਆ। ਇਸ ਮੌਕੇ ਸ਼ਾਮਲ ਹੋਣ ਵਾਲਿਆਂ ਵਿੱਚ ਸਾਬਕਾ ਸਰਪੰਚ ਸਰਦੂਲ ਮਸੀਹ, ਰੋਬਨ ਮਸੀਹ, ਮੱਖਣ ਮਸੀਹ ਪੰਚ, ਸਰਜੀਤ ਮਸੀਹ ਨੀਟਾ ਪੰਚ, ਸੀਮਾ ਰਾਣੀ ਪੰਚ, ਸੱਤਾ ਮਸੀਹ ਲੰਬੜਦਾਰ ਆਦਿ ਨੂੰ ਗੁਰਦੀਪ ਸਿੰਘ ਰੰਧਾਵਾ ਵੱਲੋਂ ਪਾਰਟੀ ਦੇ ਨਿਸ਼ਾਨ ਵਾਲੇ ਤਰਪਾਉ ਪਾ ਕੇ ਪਾਰਟੀ ਵਿੱਚ ਜੀ ਆਇਆਂ ਨੂੰ ਕਿਹਾ। ਰੰਧਾਵਾ ਨੇ ਕਿਹਾ ਕਿ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਹਰ ਇੱਕ ਵਰਕਰ ਦਾ ਬਿਨਾਂ ਭੇਦਭਾਵ ਬਣਦਾ ਮਾਨ ਸਨਮਾਨ ਕੀਤਾ ਜਾਵੇਗਾ। Bureau report, all Punjab news.
ਮੈਂ ਜੀ ਪਿਛਲੇ 25-30 ਸਾਲ ਤੋਂ ਸਰਪੰਚ ਰਿਹਾ, ਪੰਜ ਵਾਰਾਂ ਸਰਪੰਚ, ਚਾਰ ਵਾਰਾਂ, ਪੰਜ ਵਾਰਾਂ ਸਰਪੰਚ ਬਣਿਆ, ਪਰ ਸਾਨੂੰ ਅਕਾਲੀ ਪਾਰਟੀ ਵੱਲੋਂ ਕੋਈ ਵਧੀਆ ਕੰਮ ਨਾ ਕੋਈ ਕਾਰੋਬਾਰ ਨਹੀਂ ਚੰਗੇ ਮਿਲੇ ਤੇ ਅਸੀਂ ਇਹ ਆਮ ਪਾਰਟੀ ਦੇ ਚੰਗੇ ਕੰਮ ਵੇਖ ਕੇ ਇਹਨਾਂ ਦੇ ਤੇ ਅਸੀਂ ਇਹਨਾਂ ਨਾਲ ਜੁਆਇੰਟ ਕਰ ਲਿਆ ਜੀ, ਇਹਨਾਂ ਨਾਲ ਜੁੜ ਗਏ ਆ। ਅਸੀਂ ਇਹਨਾਂ ਨਾਲ ਪੱਕਾ ਸਾਥ ਦਾਂਗੇ।
ਤੇ ਸਰ, ਜੋ ਇਹ ਤੁਹਾਨੂੰ ਸਮੱਸਿਆਵਾਂ ਤੁਸੀਂ ਦੱਸਿਆ ਨਾ, ਉਹਨਾਂ ਨੂੰ ਕੀ ਵਿਸ਼ਵਾਸ ਦਵਾਇਆ ਗਿਆ ਤੁਹਾਨੂੰ?
ਸਾਨੂੰ ਵਿਸ਼ਵਾਸ ਦਵਾਇਆ ਗਿਆ ਠੀਕ ਰੰਧਾਵੇ ਵੱਲੋਂ, ਜੋ ਆਮ ਪਾਰਟੀ ਦੇ ਨੁਮਾਇੰਦੇ ਨੇ, ਉਹਨਾਂ ਨੇ ਕਿਹਾ ਵੀ ਅਸੀਂ ਜ਼ਰੂਰ ਹੱਲ ਕਰਾਂਗੇ, ਜਿੱਥੋਂ ਤੱਕ ਹੋ ਸਕੇ ਅਸੀਂ ਇਹਦਾ ਕਰ ਦਾਂਗੇ, ਜੋ ਵੀ ਹੱਲ ਹੈ ਸੜਕ ਦਾ ਵਾ, ਉਹ ਜ਼ਰੂਰ ਕਰਾਂਗੇ।
ਸਰ, ਜਿਹੜੀ ਇਲੈਕਸ਼ਨ ਆਉਣ ਵਾਲੀ ਹੁਣ ਲੋਕ ਸਭਾ ਦੀ, ਉਹਦੇ ਵਿੱਚ ਤੁਸੀਂ ਫਿਰ ਡਟ ਕੇ ਸਾਥ ਦਿਓਗੇ ਉਹਨਾਂ ਦਾ?
ਹਾਂਜੀ, ਅਸੀਂ ਡਟ ਕੇ ਸਾਥ ਦਾਂਗੇ ਜੀ। ਅਸੀਂ ਆਪਣਾ ਬੂਥ ਜਿਹੜਾ ਵਾ ਬਿਲਕੁਲ ਇਲਾਕੇ 'ਚ ਵੀ ਪੂਰੀ ਮਦਦ ਕਰਾਂਗੇ ਔਰ ਪੂਰਾ ਸਾਥ ਦਾਂਗੇ, ਆਪਣੀ ਕ੍ਰਿਸਚਨ ਬਰਾਦਰੀ ਨੂੰ ਲੈ ਕੇ ਇਹਨਾਂ ਦੇ ਨਾਲ ਪੂਰਾ ਸਾਥ ਦਾਂਗੇ, ਤੁਰਾਂਗੇ।
ਅੱਜ ਸਾਬਕਾ ਸਰਪੰਚ ਸਰਦੂਲ ਮਸੀਹ ਪਿੰਡ ਮਾਲੋ ਮੂਹਾਂ ਦੇ ਗ੍ਰਹਿ ਵਿਖੇ ਜਿਹੜੀ ਮੀਟਿੰਗ ਹੋਈ ਹੈ, ਆ ਬੜੇ ਪੁਰਾਣੇ ਕੱਟੜ ਅਕਾਲੀ ਸਮਰਥਕ ਸੀਗੇ, ਸਰਪੰਚ ਰਹੇ ਨੇ। ਇਹਨਾਂ ਨਾਲ ਮੌਜੂਦਾ ਸਰਪੰਚ ਜਿਹੜੇ ਨੇ ਕਾਮਲਪੁਰੇ ਤੋਂ, ਉਹ ਵੀ ਨਾਲ ਆਏ ਨੇ। ਤਾਂ ਮੌਜੂਦਾ ਮੈਂਬਰ ਜਿਹੜੇ ਨੇ, ਕੁਝ ਮੈਂਬਰ ਪੰਚਾਇਤ ਮੌਜੂਦਾ, ਕੁਝ ਸਾਬਕਾ ਜਿਹੜੇ ਮੈਂਬਰ ਪੰਚਾਇਤ ਨੇ ਪਿੰਡ ਮਾਲਮੂਆ ਤੋਂ ਜਾਂ ਹੋਰ ਨਾਲ ਦੇ ਪਿੰਡਾਂ ਚੋਂ, ਬੜੀ ਵੱਡੀ ਗਿਣਤੀ ਚੋਂ ਅੱਜ ਜਿਨ੍ਹਾਂ ਪਾਰਟੀਆਂ ਪੁਰਾਣੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ।
ਰੰਧਾਵਾ ਸਾਹਿਬ, ਚੰਡੀਗੜ੍ਹ ਵਿੱਚ ਮੇਅਰ ਦੀ ਚੋਣ ਨੂੰ ਲੈ ਕੇ ਜੋ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਚੰਡੀਗੜ੍ਹ ਦੀ ਮੇਅਰ ਦੀ ਚੋਣ ਆ, ਉਹ ਤਾਂ ਇੱਕ ਲੋਕਤੰਤਰ ਦਾ ਗਲਾ ਘੁੱਟਿਆ ਹੈ। ਲੋਕਤੰਤਰ ਖਤਮ ਕੀਤਾ ਬੀਜੇਪੀ ਨੇ, ਇੱਕ ਸਾਬਤ ਕਰ ਦਿੱਤਾ ਕਿ ਲੋਕਤੰਤਰ ਇੱਥੇ ਨਾਂ ਦੀ ਕੋਈ ਚੀਜ਼ ਨਹੀਂ।
ਰੰਧਾਵਾ ਸਾਹਿਬ, ਜਿਹੜੇ ਲੋਕ ਅੱਜ ਆਮ ਪਾਰਟੀ 'ਚ ਸ਼ਾਮਲ ਹੋਏ ਨੇ, ਉਹਨਾਂ ਨੇ ਤੁਹਾਨੂੰ ਕੀ ਵਿਸ਼ਵਾਸ ਦਵਾਇਆ?
ਦੇਖੋ, ਇਹਨਾਂ ਨੇ ਸਭ ਤੋਂ ਪਹਿਲਾਂ ਪਿਛਲੇ 1.75 ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ। ਇਹਨਾਂ ਆਮ ਆਦਮੀ ਪਾਰਟੀ ਦੇ ਕੰਮ ਦੇਖੇ ਨੇ। ਜਦੋਂ ਲੋਕ ਸਾਰੇ ਸਮਝਦਾਰ ਨੇ, ਜਦੋਂ ਲੋਕਾਂ ਨੂੰ ਸਮਝ ਆ ਗਈ ਕਿ ਆਮ ਆਦਮੀ ਪਾਰਟੀ ਨੇ ਪਿਛਲੇ 1.75 ਸਾਲਾਂ 'ਚ ਇੰਨਾ ਕੰਮ ਕੀਤਾ, ਤਾਂ ਜਿੰਨਾ 75 ਸਾਲ ਇੱਥੇ ਰਾਜ ਕਰਕੇ ਗਏ ਨੇ ਉਹਨਾਂ ਦਾ ਕੰਪੈਰੀਜ਼ਨ ਤੇ 1.75 ਸਾਲਾਂ ਦਾ ਕੰਪੈਰੀਜ਼ਨ ਕਰਕੇ ਲੋਕ ਤੜਾ ਤੜ ਜਿਹੜੇ ਪਿੰਡਾਂ ਦੇ ਪਿੰਡ ਆਮ ਆਦਮੀ ਪਾਰਟੀ 'ਚ ਸ਼ਾਮਲ।
ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਕੱਲ ਦੀ ਪੰਜਾਬ ਬਚਾਓ ਯਾਤਰਾ ਜਿਹੜੀ ਸ਼ੁਰੂ ਕੀਤੀ ਗਈ ਹੈ ਅਟਾਰੀ ਤੋਂ, ਬਾਰਡਰ ਤੋਂ, ਕੀ ਕਹੋਗੇ?
ਜਿਹੜੀ ਅਕਾਲੀ ਦਲ ਨੇ ਪੰਜਾਬ, ਮੈਂ ਤਾਂ ਕਹਿੰਦਾ ਆਪਣਾ ਪਰਿਵਾਰ ਬਚਾਓ ਯਾਤਰਾ ਨੂੰ ਕਹਿੰਦਾ, ਪੰਜਾਬ ਬਚਾਓ ਯਾਤਰਾ ਨਹੀਂ ਹੈਗੀ, ਉਹ ਪਰਿਵਾਰ ਬਚਾਓ ਯਾਤਰਾ ਜਿਹੜਾ ਸੁਖਬੀਰ ਬਾਦਲ ਕਰ ਰਿਹਾ। ਉਹ ਤਾਂ ਆਪਣੇ ਪਰਿਵਾਰ ਨੂੰ ਬਚਾਉਣ ਦਾ, ਪੰਜਾਬ ਨੂੰ ਕਹਿੰਦਾ, ਪੰਜਾਬ ਦਾ ਨੁਕਸਾਨ ਕਿੰਨੇ ਕੀਤਾ ਜਿਹੜਾ ਅੱਜ ਬਚਾਉਣ ਨਿਕਲਿਆ? ਕਦੀ ਪਿੱਛੇ ਪੀੜ੍ਹੀ ਤੇ ਥੱਲੇ ਸੋਟਾ ਮਾਰ ਕੇ ਵੇਖੋ, ਪੰਜਾਬ ਬੱਲੇ ਤੋਂ ਛੱਡਿਆ ਕੀ ਹੈ? ਹੁਣ ਜਿਹੜਾ ਪੰਜਾਬ ਬਚਾਉਣ ਦਾ ਇਹ, ਇਸ ਕਰਕੇ ਪੰਜਾਬ ਦੇ ਲੋਕ ਸਾਰਾ ਕੁਝ ਜਾਣਦੇ ਨੇ। ਇਸ ਕਰਕੇ ਜਿੰਨਾ ਮਰਜ਼ੀ ਯਾਤਰਾ ਕਰਨ, ਜੋ ਮਰਜ਼ੀ ਕਰਦੇ ਫਿਰੋ, ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੂੰਹ ਨਹੀਂ ਲਾਉਣਾ।